ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸੰਗੋਵਾਲ ਦੇ ਵਿੱਚ ਨੌਜਵਾਨ ਮੁੰਡਿਆਂ ਵੱਲੋਂ, ਜਵਾਨਾਂ ਵੱਲੋਂ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ। ਬਹੁਤ ਵਧੀਆ, ਬਹੁਤ ਸ਼ਰਧਾ ਦੇ ਨਾਲ ਸੇਵਾ ਕਰ ਰਹੇ ਆ।
ਠੀਕ ਹੈ ਜੀ। ਛਬੀਲ ਕਿੰਨੇ ਵਜੇ ਤੱਕ ਚੱਲੇਗੀ?
ਕਰੀਬ 5 ਵਜੇ ਤੱਕ ਚੱਲੂਗੀ, ਫਿਰ 11 ਵਜੇ ਤੋਂ ਲੈ ਕੇ ਸਵੇਰ ਸ਼ਾਮ ਦੇ।
ਕਿਹੜੀਆਂ ਕਿਹੜੀਆਂ ਵਸਤਾਂ ਦੇ ਲੰਗਰ ਚੱਲ ਰਹੇ ਨੇ?
ਕੜਾਹ ਪ੍ਰਸ਼ਾਦ, ਛੋਲੇ, ਨਿੰਬੂ ਪਾਣੀ, ਛਬੀਲ, ਠੰਡੇ ਮਿੱਠੇ ਜਲ ਦੀ ਛਬੀਲ।
ਠੀਕ ਹੈ। ਦੱਸ ਰਹੇ ਜੀ, ਅੱਜ ਕੱਲ੍ਹ ਜੇ ਆਪਾਂ ਯੂਥ ਦੀ ਗੱਲ ਕਰਦੇ ਹਾਂ, ਸਿੱਖੀ ਧਰਮ ਜਿੱਦਾਂ ਦਸਤਾਰਾਂ ਤੋਂ ਦੂਰ ਹੋ ਰਹੇ ਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ?
ਸਾਡੇ ਬੱਚੇ ਬਿਲਕੁਲ ਰੈਡੀ ਆ, ਸਾਰੇ ਦਸਤਾਰਾਂ ਬੰਨ੍ਹਦੇ ਆ ਵਧੀਆ ਤਰ੍ਹਾਂ ਔਰ ਗੁਰੂ ਦੀ ਮਰਿਆਦਾ 'ਚ ਰਹਿੰਦੇ ਆ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਦੁਨੀਆ ਦੇਖ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇ ਰਹੇ?
ਅਸੀਂ ਇਹੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਕਿ ਸਾਰੇ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਸੇਵਾ ਕਰਨੀ ਚਾਹੀਦੀ ਆ ਔਰ ਗੁਰੂ ਦੇ ਨਾਲ ਜੁੜਨਾ ਚਾਹੀਦਾ।